ਪਿੱਛੇ ਆ ਜਾਓ, ਪਿੱਛੇ ਆ ਜਾਓ।
ਭਾਈ, ਮੋਬਾਈਲ ਪਿੱਛੇ ਕਰ ਦਲੀਪ।
ਸਰ, ਥੋੜੇ ਥੋੜੇ, ਸਰ, ਥੋੜੇ ਥੋੜੇ ਆਉਣ ਨੂੰ ਹੋ ਜਾਓ, ਸਾਰੇ ਆ ਜਾਣਗੇ ਵਿੱਚ। ਓਕੇ।
ਆਣ ਦੋ ਹੌਲੀ ਹੌਲੀ।
ਗੱਡੀ ਬਿਠਾ ਦਿਓ ਬਸ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਜਿਹੜਾ ਹੀਨੀਅਸ ਕ੍ਰਾਈਮ ਹੈ ਤੇ ਗੈਂਗਸਟਰ ਟਾਈਪ ਕ੍ਰਾਈਮ ਹੈ, ਉਹਦੇ ਤੇ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਤੁਹਾਨੂੰ ਯਾਦ ਹੋਣਾ ਕਿ 21-22 ਦੀ ਰਾਤ ਨੂੰ ਤੇ ਸਵੇਰ ਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਇਹ ਗਨ ਹਾਊਸ ਦੇ ਵਿੱਚ ਚੋਰੀ ਹੋ ਗਈ ਸੀ। ਬੜਾ ਸੈਂਸੇਸ਼ਨਲ ਕੇਸ ਸੀ ਔਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਇਹ ਕਹਿ ਰਹੇ ਸੀ ਬਾਰ-ਬਾਰ ਵੀ ਦੇਖੋ ਜੀ, ਇਹਦੇ 'ਚ ਕੋਈ ਕਲੂ ਨਹੀਂ ਹੈ, ਇਹਦੇ 'ਚ ਉਹ ਨਹੀਂ ਹੈ। ਉਹ ਆਪਣੀ ਜਗ੍ਹਾ ਠੀਕ ਸੀਗੇ, ਬਟ ਸਾਡਾ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਦਾ ਜੇ ਆਪਣੀ ਰਿਵੀਲ ਕਰ ਦਈਏ ਤਾਂ ਸਾਡੀ ਇਨਵੈਸਟੀਗੇਸ਼ਨ ਉੱਥੇ ਠੱਪ ਹੋ ਜਾਂਦੀ ਹੈ, ਗੱਲ ਮੁਲਜ਼ਮਾਂ ਤੱਕ ਪਹੁੰਚ ਜਾਂਦੀ ਹੈ। ਸੋ ਬਹੁਤ ਵੱਡੀ ਮੈਂ ਇਹਨੂੰ ਕਾਮਯਾਬੀ ਮੰਨਦਾ। ਇਹ ਬੜਾ ਸੈਂਸਿਟਿਵ ਤੇ ਸੈਂਸੇਸ਼ਨਲ ਕੇਸ ਸੀਗਾ। 12 ਵੈਪਨ ਚੋਰੀ ਹੋਏ ਸੀ ਇਹਦੇ 'ਚ, ਜਿਹਦੇ 'ਚ .12 ਬੋਰ ਦੀਆਂ ਜ਼ਿਆਦਾ ਗਨ ਸੀ, ਕੁਝ ਪੰਪ ਐਕਸ਼ਨ ਹੈ ਤੇ ਕੁਝ ਡਬਲ ਬੈਰਲ ਹੈਗੀਆਂ, ਨਾਲ ਕਾਰਤੂਸ ਸੀਗੇ ਔਰ ਕੁਝ ਕੈਸ਼ ਉੱਥੋਂ ਗਨ ਹਾਊਸ ਤੋਂ ਜਿਹੜਾ ਚੋਰੀ ਹੋਇਆ ਸੀਗਾ। ਇਹ 'ਚ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ। ਡੀਸੀਪੀ ਹਰਪ੍ਰੀਤ ਮੰਡੇਰ ਜੀ, ਡਾਕਟਰ ਪ੍ਰਗਿਆ ਜੈਨ ਜੀ, ਏਡੀਸੀਪੀ ਪ੍ਰਭਜੋਤ, ਏਸੀਪੀ ਵਰਿੰਦਰ ਖੋਸਾ ਔਰ ਸਾਡੇ ਜਿਹੜੇ ਸੀਆਈਏ ਦੇ ਇੰਚਾਰਜ ਨੇ ਵਨ ਦੇ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਔਰ ਐਸਐਚਓ ਸਿਵਲ ਲਾਈਨ ਜਸਬੀਰ ਸਿੰਘ ਵੀ, ਇਹ ਸਾਰੇ ਲੱਗੇ ਰਹੇ ਦਿਨ ਰਾਤ। ਕਾਫੀ ਜ਼ਿਆਦਾ ਟੀਮਾਂ ਅਸੀਂ ਇਹਦੇ ਤੇ ਬਣਾਈਆਂ ਔਰ ਬਾਰ-ਬਾਰ ਬਾਰ-ਬਾਰ ਇਸ ਕੇਸ ਨੂੰ ਅਸੀਂ ਫੋਲੋ ਕੀਤਾ। ਇਹ ਕੇਸ ਦੇ ਵਿੱਚ ਟਿਪੀਕਲ ਗੱਲ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨ ਵਾਲੀ ਇਹ ਹੈ ਕਿ ਬੰਦੇ ਜੇਲ੍ਹ 'ਚ ਰਹਿ ਕੇ ਕਿੰਨੇ ਟ੍ਰੇਨਡ ਹੋ ਜਾਂਦੇ ਆ। ਤਾਂ ਹੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਉਹ ਬਹੁਤਾ ਆਪਾਂ ਪਬਲਿਕ ਵਿਊ 'ਚ ਨਾ ਲੈ ਕੇ ਆਈਏ। ਹੁਣ ਇਸ ਸਾਰੇ ਵਾਰਦਾਤ ਦੇ ਦੌਰਾਨ ਇਹਨਾਂ ਨੇ ਆਪਣੇ ਮੂੰਹ ਢਕੇ ਹੋਏ ਸੀਗੇ।
ਗਲਵਜ਼ ਪਾਏ ਹੋਏ ਸੀ ਔਰ ਇਹ ਗੱਲ ਦਾ ਧਿਆਨ ਰੱਖਿਆ ਗਿਆ ਕਿ ਸੀਸੀਟੀਵੀ ਦੇ ਵਿੱਚ ਉਹ ਕਵਰ ਨਾ ਹੋਣ। ਸੋ ਜੋ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਦਾ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਦੀ ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਰੂਟ ਬਣਾਇਆ ਮਨ ਦੇ ਵਿੱਚ, ਰੇਲਵੇ ਟਰੈਕ ਦੇ ਉੱਤੇ ਹੀ ਚੱਲਦੇ ਰਹੇ ਬੰਦੇ, ਸੋ that CCTV ਜਿਹੜੇ ਅਵੋਇਡ ਹੋ ਜਾਣ। ਔਰ ਜਾ ਕੇ ਜਿੱਥੇ ਇਹਨਾਂ ਨੂੰ ਲੱਗਿਆ ਕਿ ਇੱਥੇ ਨਹੀਂ ਹੈ, ਉੱਥੇ ਇਹਨਾਂ ਨੇ ਡੰਪ ਕਰਕੇ ਵੈਪਨ ਆਪ ਹੋਰ ਇੱਕ ਵਹੀਕਲ ਦੇ ਉੱਤੇ ਚੜ੍ਹ ਕੇ ਜਿਹੜੀ ਪਬਲਿਕ ਟਰਾਂਸਪੋਰਟ ਤੋਂ ਉੱਥੋਂ ਨਿਕਲ ਗਏ, ਸੋ that police detect ਹੀ ਨਾ ਕਰ ਸਕੇ। ਔਰ ਬੜਾ ਡਿਫਿਕਲਟ ਕੇਸ ਸੀਗਾ, ਇਹਨੂੰ ਬਾਰ-ਬਾਰ ਬਾਰ-ਬਾਰ ਇਹਦੇ ਉੱਤੇ ਇਨਵੈਸਟੀਗੇਸ਼ਨ ਨੂੰ ਅਸੀਂ ਹਰ ਐਂਗਲ ਤੋਂ, ਹਰ ਪਹਿਲੂ ਤੋਂ ਦੇਖਿਆ। ਔਰ ਜਿਹੜੀ ਟ੍ਰੈਡੀਸ਼ਨਲ ਪੁਲਿਸਿੰਗ ਹੈ, ਪੁਰਾਣੀ ਪੁਲਿਸਿੰਗ ਦਾ ਜਿਹੜੇ ਢੰਗ ਸੀ ਇਨਵੈਸਟੀਗੇਸ਼ਨ ਦੇ, ਉਹ ਵੀ ਸਾਰੇ ਨਾਲ ਅਸੀਂ ਯੂਜ਼ ਕੀਤੇ। ਉਹਦੇ 'ਚ ਮੌਕਾ ਵਾਰਦਾਤ ਤੋਂ ਜਿੰਨੇ ਵੀ ਸਾਨੂੰ ਕਲੂ ਮਿਲੇ ਸੀ, ਚਾਹੇ ਉਹ ਬਲੱਡ ਹੈ, ਚਾਹੇ ਉਹ ਕੋਈ ਔਜ਼ਾਰ ਨੇ, ਉਹਨਾਂ ਨੂੰ ਵੀ ਅਸੀਂ ਕਦੇ ਨਜ਼ਰਅੰਦਾਜ਼ ਨਹੀਂ ਕੀਤਾ। ਉਹਦੇ 'ਚ ਸਾਰੀ ਜਦੋਂ ਇਹ ਕੜੀ ਜੋੜੀ, ਜਿੱਦਾਂ ਆਪਾਂ ਛੋਟੀ ਛੋਟੀਆਂ ਚੀਜ਼ਾਂ ਨਾਲ ਕੜੀ ਜੋੜ ਕੇ ਇੱਕ ਪਿਕਚਰ ਤਿਆਰ ਕਰਦੇ ਹਾਂ, ਉੱਦਾਂ ਤਿਆਰ ਕੀਤੀ। ਉਹਦੇ 'ਚ ਫਿਰ ਅਸੀਂ ਬੰਦੇ ਦੋਨੇ ਆਇਡੈਂਟੀਫਾਈ ਕਰਨ 'ਚ ਕਾਮਯਾਬ ਹੋਏ ਹਾਂ। ਔਰ ਤਕਰੀਬਨ ਅੱਜ 15 ਦਿਨ ਦੇ ਕਰੀਬ ਟਾਈਮ ਹੋ ਚੁੱਕਿਆ ਇਹ, ਕਿਉਂਕਿ ਪੈਸੇ ਵੀ ਮਿਲ ਗਏ ਤੇ ਵਾਰਦਾਤ ਵੀ ਵੱਡੀ ਸੀਗੀ। ਵੈਪਨ ਡੰਪ ਕਰਕੇ ਇੱਥੋਂ ਚੰਡੀਗੜ੍ਹ ਚਲੇ ਗਏ, ਚੰਡੀਗੜ੍ਹ ਤੋਂ ਬਾਅਦ ਪਾਣੀਪਤ, ਦਿੱਲੀ, ਯੂਪੀ, ਆਗਰਾ ਘੁੰਮਦੇ ਘੰਮਦੇ ਰਹੇ। ਐਲੈਂਟੇ ਮਾਲ ਚੰਡੀਗੜ੍ਹ ਤੋਂ ਸ਼ਾਪਿੰਗ ਵੀ ਕੀਤੀ, ਜੋ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ। ਇਹਨਾਂ ਨੂੰ ਲੱਗਿਆ ਕਿ ਇੱਥੇ ਜਦੋਂ ਪ੍ਰੈਸ਼ਰ ਘਟ ਜਾਏਗਾ ਫਿਰ ਕਰਾਂਗੇ, ਪਰ ਜਿਹੜੀ ਸਾਡੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਔਰ ਸਾਡੇ ਜਿਹੜੇ ਸਾਰੇ ਬਿਹਤਰੀਨ ਆਫੀਸਰਸ ਨੇ, ਅਸੀਂ ਬਿਲਕੁਲ ਦਿਨ ਰਾਤ ਇੱਕ ਕੀਤਾ ਰੱਖਿਆ ਔਰ ਸੁੱਤੇ ਵੀ ਨਹੀਂ ਕਈ ਆਫੀਸਰ ਵਿੱਚੋਂ। ਔਰ ਉੱਥੇ ਉਹਨੂੰ ਅਸੀਂ ਟਰੈਕ ਕਰਦੇ ਰਹੇ ਉਹਨਾਂ ਸਟੇਟਸ ਦੇ ਵਿੱਚ ਵੀ। ਅਲਟੀਮੇਟਲੀ ਜਦੋਂ ਅੰਮ੍ਰਿਤਸਰ ਆਏ ਤਾਂ ਮਕਬੂਲਪੁਰ ਏਰੀਆ ਤੋਂ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਔਰ ਮੈਂ ਇਹਦੇ 'ਚ ਜਿਹੜੀ ਰਿਕਵਰੀ ਹੈ ਉਹ ਹੈਗੀ ਆ ਟੋਟਲ ਡਬਲ ਬੈਰਲ ਗਨਸ ਹੈਗੀਆਂ 9, ਜਿਹਨੂੰ 12 ਬੋਰ ਦੁਨਾਲੀ ਕਹਿੰਦੇ ਆ ਆਪਾਂ ਪੰਜਾਬੀ 'ਚ। ਪੰਪ ਐਕਸ਼ਨ ਹੈਗੀਆਂ 3। ਪੰਪ ਐਕਸ਼ਨ ਹੁੰਦੀਆਂ ਜਿਹਦੇ 'ਚ 5-6 ਰੌਂਦ ਇਕੱਠੇ ਪੈ ਜਾਂਦੇ ਔਰ ਉਹਨੂੰ ਪੰਪ ਕਰਕੇ ਇੱਕ ਸੈਮੀ ਆਟੋਮੈਟਿਕ ਟਾਈਪ 12 ਬੋਰ ਹੁੰਦੀ ਹੈ ਉਹ। ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਇਹ ਵੀ ਮਿਲੀ ਹੈ, ਇਹਨਾਂ ਤੋਂ ਨਕਦੀ ਕੁਛ ਮਿਲੀ ਹੈ, ਬਾਕੀ ਤਾਂ ਇਹ ਖਰਚ ਚੁੱਕੇ ਸੀ। ਔਰ ਉਹਨੇ ਕੁਛ ਸੋਨੇ ਦੀਆਂ ਆਪਣੀਆਂ ਨੱਤੀਆਂ ਵਗੈਰਾ ਬਣਵਾ ਲਈਆਂ ਸੀ, ਉਹ ਵੀ ਬਰਾਮਦ ਕੀਤੀਆਂ। ਔਰ ਇਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਕਿ ਚਲੋ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ, ਉਹ ਤਾਂ ਚਲੋ ਡਿਫਰੈਂਟ ਗੱਲ ਆ। ਜੇ ਇਹਨਾਂ ਦਾ ਕਿਸੇ ਕਨੈਕਸ਼ਨ, ਉਹ ਅਸੀਂ ਇਨਵੈਸਟੀਗੇਟ ਕਰਨਾ ਬਾਕੀ ਹੈ, ਕਿਉਂਕਿ ਬੜੀ ਜਲਦੀ ਹੁਣੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ। ਇੱਕ ਗੱਲ ਹੋਰ ਵੀ ਆਈ, ਜਿਹੜੇ ਦੋ ਮੁਲਜ਼ਮ ਨੇ, ਇੱਕ ਅਜੀਤ ਏਲੀਅਸ ਗੋਲੂ, ਇਹ ਥਾਣਾ ਬੇਗਾਪੁਰ ਉਨਾਓ ਡਿਸਟ੍ਰਿਕਟ ਯੂਪੀ ਦਾ ਰਹਿਣ ਵਾਲਾ, 8ਵੀਂ ਪਾਸ ਹੈ, ਤਕਰੀਬਨ 19 ਕੁ ਸਾਲ ਦਾ ਹੈਗਾ, ਢਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਡ ਰੋਡ ਤੇ। ਔਰ ਮਨਦੀਪ ਕੁਮਾਰ ਥਾਣਾ ਘਰਿੰਡਾ ਦਾ ਰਹਿਣ ਵਾਲਾ, ਇਹ 20 ਸਾਲ ਦਾ ਹੈ ਤੇ 10ਵੀਂ ਪਾਸ ਹੈ, ਵੈਲਡਿੰਗ ਦਾ ਕੰਮ ਕਰ ਰਿਹਾ। ਇਹ ਦੋਨੋਂ ਬੰਦਿਆਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਨਾਲ ਇਹ ਕੰਮ ਕੀਤਾ। ਔਰ ਜਿਹੜਾ ਅਜੀਤ ਏਲੀਅਸ ਗੋਲੂ ਹੈ, ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ, ਉਹਨੇ ਮੁੜ ਕੇ ਇਹ ਤੋਂ ਕੁਝ ਪੈਸੇ ਪੂਸੇ ਲਏ ਔਰ ਮੁੜ ਕੇ ਇਹਦਾ ਨੰਬਰ ਵਗੈਰਾ ਬਲੌਕ ਕਰਤਾ। ਇਹਦੇ ਮਨ 'ਚ ਇੱਕ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋਲ ਇੰਨੇ ਵੈਪਨ ਨੇ ਤੇ ਉਹ ਪਾਣੀਪਤ ਦੀ ਰਹਿਣ ਵਾਲੀ ਸੀ ਲੜਕੀ, ਵੀ ਉਹਦਾ ਵੀ ਮੈਂ ਕੰਮ ਕਰਾਂ। ਅਜੀਤ ਗੋਲੂ ਦਾ ਜਿਹੜਾ ਬੈਕਗਰਾਉਂਡ ਹੈ, ਉਹ ਮੁਕੱਦਮਾ ਨੰਬਰ 343 ਹੈਗਾ, ਉਦੋਂ ਵੀ ਚੋਰੀ ਤੇ ਮਾਲ ਇੱਧਰ ਉੱਧਰ ਖੁਰਦ-ਬੁਰਦ ਕਰਨ ਦਾ, ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਦਾ ਹੈ, 30/10/23 ਦਾ। ਉਹਦੇ 'ਚ ਜ਼ਮਾਨਤ ਤੇ ਜਦੋਂ ਦਾ ਆਇਆ, ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ, ਕਦੋਂ ਆਇਆ ਜ਼ਮਾਨਤ ਤੇ?
ਸਰ, ਦਸੰਬਰ 20।
ਦਸੰਬਰ 'ਚ ਜ਼ਮਾਨਤ ਤੇ ਆ ਗਿਆ, ਕਿਉਂਕਿ ਚੋਰੀ ਦੀ ਸੈਕਸ਼ਨ ਸੀਗੀ, ਕੋਈ ਜਲਦੀ ਜ਼ਮਾਨਤ ਹੋ ਗਈ ਇਹਦੀ। ਪਰ ਸਾਨੂੰ ਇਹ ਡਾਊਟ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ, ਕਿਉਂਕਿ ਐਡੀ ਵੱਡੀ ਵਾਰਦਾਤ ਔਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ। ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾਂ
ਸਾਰਾ ਕੁਝ ਕੀਤਾ ਉੱਥੇ ਉਸ ਜਗ੍ਹਾ ਘਟਨਾ ਹੋਈ ਜਿਹੜੀ, ਉਹਦੇ ਬਾਰੇ।
ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ। ਪਹਿਲਾਂ ਇਹ ਮੰਦਿਰ ਦੇ ਬਾਹਰ ਆਪਣੇ ਇਨਸਟਰੂਮੈਂਟ ਰੱਖ ਕੇ ਆਏ, ਇੱਕ ਵਾਰ ਦੇਖਿਆ ਵੀ ਸਾਰੇ ਟਿਕ ਗਿਆ ਕੰਮ। ਉਸ ਤੋਂ ਬਾਅਦ ਇਹ ਉੱਪਰ ਚੜ੍ਹ ਕੇ ਇਹਨਾਂ ਨੇ ਨਾਲ ਦੀ ਦੁਕਾਨ ਦੇ ਉੱਤੇ ਜਿਹੜਾ ਜਿਹਨੂੰ ਕਹਿੰਦੇ ਆਪਾਂ ਸੰਨ੍ਹ ਲਾਈ। ਉਸ ਤੋਂ ਬਾਅਦ ਉੱਤਰ ਕੇ ਇਕੱਲਾ ਜਿਹੜਾ ਗੋਲੂ ਹੀ ਅੰਦਰ ਗਿਆ ਤੇ ਇਹਨੇ ਹੀ ਸਾਰੀ ਅੱਗੇ ਕਾਰਵਾਈ ਕੀਤੀ, ਦੂਜਾ ਮੁੰਡਾ ਪਿੱਛੇ ਰਿਹਾ।
ਸਰ, ਜਿਹੜੇ ਸਮਾਨ ਇਹਨਾਂ ਨੇ ਦੁਕਾਨਾਂ ਤੋੜੀਆਂ, ਉਹ ਕਿੱਦਾਂ ਤੋੜੀਆਂ? ਸਮਾਨ ਨਹੀਂ ਉਹ ਬਰਾਮਦ ਹੋਇਆ?
ਕਿਹੜਾ ਜੀ?
ਜਿਹੜਾ ਦੁਕਾਨ ਤੋੜੀ ਇਹਨਾਂ ਨੇ ਅੰਦਰ ਉਹਦੇ ਵਿੱਚ, ਉਹ ਕਿੱਦਾਂ ਤੋੜਿਆ ਇਹਨਾਂ ਨੇ?
ਉਹ ਸਮਾਨ ਇੰਪਲੀਮੈਂਟ ਆਪਾਂ ਨੂੰ ਮਿਲੇ ਸੀ ਕੁਝ ਉਦੋਂ ਮੌਕੇ ਤੇ ਵੀ, ਕੁਝ ਅਸੀਂ ਬਾਅਦ ਚ ਵੀ ਰਿਕਵਰ ਕੀਤੇ ਆ।
ਸਰ, ਅੱਜ ਤੋਂ 6 ਮਹੀਨੇ ਪਹਿਲੇ ਹੀ ਇਹੀ ਦੁਕਾਨ ਦੇ ਉੱਤੇ ਚੋਰੀ ਹੋਈ ਸੀ।
ਸਰ, ਇਹ ਉਹੀ ਨੇ ਕਿ ਹੋਰ ਨੇ?
ਇਹ ਇਹੀ ਹੈ।
ਦੇਖੋ ਬਦਰ, ਇਹ ਗੱਲ ਤੁਹਾਨੂੰ ਹੁਣ ਇਮੀਡੀਏਟਲੀ ਆਪਾਂ ਸ਼ੇਅਰ ਵੀ ਕਰਨੀ ਹੁੰਦੀ ਆ। ਤੁਸੀਂ ਮਤਲਬ ਇਹ ਹਰੇਕ ਸਵਾਲ ਦਾ ਜਵਾਬ ਆਪਾਂ ਟਾਈਮ ਸਿਰ ਹੀ ਦੇ ਸਕਦੇ ਹਾਂ। ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਇੰਨੀ ਜਲਦੀ ਪੁਲਿਸ ਕੋਲ ਜਾਦੂ ਦੀ ਛੜੀ ਨਹੀਂ ਵੀ ਸਾਰੀਆਂ ਗੱਲਾਂ ਦਾ ਜਵਾਬ ਐਸੇ ਪੀਸੀ 'ਚ ਆ ਜੇ।
ਹਥਿਆਰ ਸੀਗੇ, ਇਹ ਉਹਨਾਂ ਦੀ ਮਾਲਕੀ ਦੇ ਨੇ ਜਾਂ ਕਿਸੇ ਨੇ ਉਹਨਾਂ ਕੋਲ ਜਮ੍ਹਾਂ ਵੀ ਕਰਵਾਏ?
ਇਹ ਹੁਣ ਸਾਰੀ ਉਹਦੀ ਕੁਝ ਲਿਸਟ ਬਣੀ ਹੋਈ ਹੈ, ਇਨਵੈਂਟਰੀ ਬਣੀ ਹੋਈ ਹੈ। ਜ਼ਿਆਦਾਤਰ ਇਹ ਠੀਕ ਕਰਾਉਣ ਵਾਸਤੇ ਹਥਿਆਰ ਆਏ ਸੀ, ਜੋ ਉਹਨੇ ਕੰਪਲੇਨੈਂਟ ਨੇ ਉਸ ਟਾਈਮ ਦੱਸਿਆ ਸੀ ਇਹ ਚੋਰੀ ਦੇ ਟਾਈਮ ਤੇ। ਉਸ ਤੋਂ ਬਾਅਦ ਵੀ ਤਸਦੀਕ ਕਰਦੇ ਰਹੇ ਹਾਂ ਆਪਾਂ, ਮੈਂ ਵੀ ਉੱਥੇ ਗਿਆ, ਸਾਰੇ ਸੀਨੀਅਰ ਅਫਸਰ ਵੀ ਗਏ ਆ। ਉਹਨੇ ਜ਼ਿਆਦਾਤਰ ਦੱਸਿਆ ਵੀ ਕੁਝ ਹਥਿਆਰ ਇਹਦੇ 'ਚ ਠੀਕ ਕਰਾਉਣ ਵਾਸਤੇ ਮੇਰੇ ਕੋਲ ਆਏ ਹੋਏ ਸੀ। ਉਹ ਹਰੇਕ ਮਾਲਕ ਨੂੰ ਹੁਣ ਤਸਦੀਕ ਕਰਕੇ ਹੀ ਆਪਾਂ ਚੈੱਕ ਕਰਾਂਗੇ। ਸਾਡਾ ਜਿਹੜਾ ਮੇਨ ਜ਼ੋਰ ਸੀਗਾ, ਉਹ ਕੇਸ ਟਰੇਸ ਕਰਨ ਦਾ ਸੀ।
ਸੀਪੀ ਸਾਹਿਬ, ਇਹ ਸਾਰੇ ਵੈਪਨ ਰਿਕਵਰ ਹੋ ਗਏ ਨੇ
ਕੋਈ ਰਹਿ ਨਹੀਂ ਗਿਆ ਜਾਂ ਪੈਸੇ ਸਾਰੇ?
100%। ਦੇਖੋ, ਪੈਸੇ ਤਾਂ ਖਰਚ ਲਏ ਇਹਨਾਂ ਨੇ ਕਾਫੀ ਪੈਸੇ, ਇਹਨਾਂ ਤੋਂ ਹੋਰ ਰਿਕਵਰੀ ਵੀ ਕੋਸ਼ਿਸ਼ ਕਰਾਂਗੇ, ਬਟ ਹਥਿਆਰ 100% ਸਾਰੇ ਰਿਕਵਰ ਹੋ ਗਏ, 12 ਦੇ 12। ਔਰ ਇਹਨੂੰ ਮੈਂ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਔਰ ਟੀਮ ਨਾਲ ਡੀਜੀ ਸਾਹਿਬ ਨੇ ਵੀ ਇਹਦੇ ਬਾਰੇ ਟਵੀਟ ਕੀਤਾ ਔਰ ਉਸ ਤੋਂ ਬਾਅਦ ਉਹ ਰਿਵਾਰਡ ਵੀ ਸਾਰੀ ਟੀਮ ਨੂੰ ਦਿੱਤਾ ਜਾਵੇ, ਕਿਉਂਕਿ ਮੁੰਡਿਆਂ ਨੇ ਦਿਨ ਰਾਤ ਸਾਰਿਆਂ ਨੇ ਮਿਹਨਤ ਇੰਨੀ ਕੀਤੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਅਪ ਟੂ ਕਾਂਸਟੇਬਲ ਲੈਵਲ। ਔਰ ਜਦੋਂ ਵੀ ਅਸੀਂ ਇਹਨਾਂ ਨਾਲ ਗੱਲ ਕਰਦੇ ਰਹੇ ਹਾਂ, ਹਰੇਕ ਨੇ ਆਪਣਾ ਆਈਡੀਆ ਵੀ ਦਿੱਤਾ, ਆਪਣੀ ਐਫਰਟਸ ਵੀ ਦੱਸੇ ਆ। ਸੋ ਮੈਂ ਬੜੇ ਮਤਲਬ ਪ੍ਰਾਊਡ ਫੀਲ ਕਰਦਾ ਕਿ ਪੰਜਾਬ ਪੁਲਿਸ ਦਾ ਜਿਹੜਾ ਮਿਆਰ ਪ੍ਰੋਫੈਸ਼ਨਲਿਜ਼ਮ ਦਾ ਔਰ ਕਮਿਟਮੈਂਟ ਦਾ, ਡੈਡੀਕੇਸ਼ਨ ਦਾ, ਉਹ ਬਹੁਤ ਅੱਛਾ।
ਗਰਲਫ੍ਰੈਂਡ ਦੀ ਕੀ ਕਹਾਣੀ ਸੀ ਮੇਨ? ਜਿਹੜਾ ਕਹਿੰਦਾ ਗਰਲਫ੍ਰੈਂਡ ਦੀ ਗੱਲ ਕੀਤੀ ਤੁਸੀਂ ਪਾਣੀਪਤ ਜਿਹੜੀ ਗਰਲਫ੍ਰੈਂਡ ਲੈਂਦੀ ਸੀ, ਉਹਨੂੰ ਮਾਰਨ ਗਿਆ ਸੀ ਕਿ ਕੀ ਕਰਨ ਗਿਆ?
ਨਹੀਂ, ਮਾਰਨ ਨਹੀਂ ਅਜੇ ਗਿਆ, ਪਰ ਇਹਦੇ ਮਨ 'ਚ ਸੀਗਾ ਇਹ ਗੱਲ ਵੀ ਅਜੇ ਤਾਂ ਟਿਕ ਰਿਹਾ ਸੀ ਗੱਲ, because ਇਹਨਾਂ ਤੇ ਪ੍ਰੈਸ਼ਰ ਬੜਾ ਸੀ ਕਿ ਇੰਨੇ ਵੈਪਨ ਅਸੀਂ ਲੁਕੋਏ ਹੋਏ ਹੈ, ਤਾਂ ਉਹ ਸਾਰੇ ਅਸੀਂ ਮਤਲਬ ਪਹਿਲਾਂ ਉਹਨੂੰ ਟਿਕਾਣੇ ਲਾ ਲਈਏ, ਫਿਰ ਉਸ ਤੋਂ ਬਾਅਦ ਇਹਨੂੰ ਲੱਗਿਆ ਸੀ। ਪਰ ਇਹਨਾਂ ਨੂੰ ਛੋਟਾ ਵੈਪਨ ਉੱਥੋਂ ਮਿਲਿਆ ਨਹੀਂ।
ਸਰ, ਛੋਟੇ ਵੈਪਨ ਹੈ ਹੀ ਨਹੀਂ?
ਕਿੱਥੋਂ ਲੱਭੇ?
ਇਹ ਹੈਗੇ ਸੀਗੇ ਜੀ, ਉਹ ਉੱਥੇ ਤੋੜ ਨਹੀਂ ਸਕੇ ਨਾ, ਫਿਰ ਸੱਟ ਵੀ ਲੱਗ ਗਈ ਇੱਕ ਦੇ ਹੱਥ ਤੇ।
ਓਕੇ।
ਹਾਂਜੀ।
ਸਰ, ਪੈਸੇ ਪੈਸੇ, ਪੈਸੇ।
ਕਿੱਥੇ ਵੈਪਨ ਇਹਨਾਂ ਨੇ ਰੱਖੇ ਸੀ? ਆ ਜਿਹੜੇ 11 ਵੈਪਨ ਸੀ, ਕਿੱਥੇ ਰੱਖੇ ਇਹਨਾਂ ਨੇ?
ਉਹ ਯਾਰ ਇੱਕ ਜਿੱਥੋਂ ਬਰਾਮਦ ਕੀਤੇ ਆ, ਉਹ ਜਗ੍ਹਾ ਇੱਕ ਸੁਨਸਾਨ ਜਗ੍ਹਾ ਦੇ ਵਿੱਚ ਦੱਬੇ ਹੋਏ ਸੀ ਟੋਆ ਪੱਟ।
ਸਰ, 1.5 ਤੋਂ 2 ਫੁੱਟ ਦਾ ਉਹਨਾਂ ਨੇ ਦੀਵਾਰ ਤੋੜੀ ਸੀ, ਉਹਨੂੰ ਤੋੜਨ ਲਈ ਕੋਈ ਕੋਈ ਉਹਨਾਂ ਨੇ ਵਰਤਿਆ ਵੀ ਹੋਣਾ ਤੇ ਆਵਾਜ਼ ਬਾਹਰ ਮੇਨ ਰੋਡ ਚੱਲਦਾ, ਆਵਾਜ਼ ਨਹੀਂ ਆਈ ਹੋਣੀ।
ਦੇਖੋ ਭਾਜੀ, ਇਹ ਤਾਂ ਹੁਣ ਗੱਲ ਆਪਾਂ ਤੁਹਾਨੂੰ ਪਤਾ ਵੀ ਇਨਵੈਸਟੀਗੇਸ਼ਨ ਤੁਸੀਂ ਵੀ ਬਹੁਤ ਜਾਂਦੇ ਰਹੇ ਹੋ ਉੱਥੇ, ਕਿਸੇ ਨੇ ਆਪਾਂ ਨੂੰ ਇਹ ਗੱਲ ਕੀਤੀ ਤਾਂ ਹੈ ਨਹੀਂ। ਆਪਾਂ ਤਾਂ ਜਿਹੜਾ ਚੌਕੀਦਾਰ ਵੀ ਮੰਦਰ ਦਾ, ਉਹਨੂੰ ਵੀ ਪੁੱਛਦੇ ਰਹੇ, ਉਹ ਕਹਿੰਦਾ ਮੈਂ ਛੁੱਟੀ ਤੇ ਸੀ। ਆਪਾਂ ਤਾਂ ਉਹਨੂੰ ਵੀ ਡਾਊਟ ਕਰਦੇ ਰਹੇ ਵੀ ਉਹ ਬੰਦਾ ਨਾ ਕਿਤੇ ਉਸ ਦਿਨ ਜਾਣ ਕੇ ਛੁੱਟੀ ਤੇ ਹੋਵੇ।
ਪੈਸੇ ਕਿੰਨੇ ਸੀ ਸਰ?
ਪੈਸੇ ਕਿੰਨੇ ਸੀ, ਰਿਕਵਰ ਕਿੰਨੇ ਹੋਏ ਆ?
ਤਕਰੀਬਨ ਦੇਖੋ, ਉਹ ਉਹਨਾਂ ਨੇ ਜ਼ਿਆਦਾ ਅਮਾਉਂਟ ਕੁਝ ਦੱਸੀ ਸੀ, ਇਹ ਕਹਿੰਦੇ ਵੀ ਸਾਡੇ ਕੋਲ ਘੱਟ ਆਏ ਆ। ਅਜੇ ਉਹ ਤਸਦੀਕ ਕਰਨੀ ਜ਼ਰੂਰੀ ਹੈ ਕੰਪਲੇਨੈਂਟ ਦੇ ਨਾਲ। ਕਈ ਵਾਰ ਮੁਲਜ਼ਮ ਦੇਖੋ ਆਪਣੀ ਉਸ ਵਾਸਤੇ ਝੂਠ ਵੀ ਬੋਲ ਦਿੰਦਾ, ਇਨੀਸ਼ੀਅਲੀ ਉਹਨੂੰ ਲੱਗਦਾ ਕਿ ਮੈਂ ਘੱਟ ਤੋਂ ਘੱਟ ਹੀ ਗੱਲ ਦੱਸਾਂ। ਸੋ ਆਪਾਂ ਉਹੋ ਜਿਹੀ ਗੱਲ ਕਦੇ ਵੀ ਨਹੀਂ ਕਹਿਣੀ ਚਾਹੁੰਦਾ ਮੈਂ ਮੀਡੀਆ ਕਿ ਜਿਹੜੀ ਕੱਲ੍ਹ ਨੂੰ ਵੈਰੀਫਾਈਬਲ ਨਾ ਹੋਵੇ। ਇੱਕ ਇਹਦਾ ਰਿਮਾਂਡ ਲਵਾਂਗੇ, ਹੁਣ ਲੰਬਾ ਕੇਸ ਚੱਲੂਗਾ ਤੇ ਸਾਰੀਆਂ ਗੱਲਾਂ ਦੱਸਾਂਗੇ।
ਸਰ, ਤੁਸੀਂ ਸ਼ੁਰੂ ਚ ਕਿਹਾ ਜੇਲ੍ਹ ਨਾਲ ਇਹਦਾ ਐਂਗਲ ਸੀ, ਜੇਲ੍ਹ ਨਾਲ ਕੀ ਕਨੈਕਸ਼ਨ ਸੀ ਸਰ ਇਹਦਾ?
ਜੇਲ੍ਹ ਦੇ ਵਿੱਚ।
ਜੇਲ੍ਹ ਦੇ ਵਿੱਚ ਇਹਨਾਂ ਨੇ ਕਿੱਦਾਂ ਇਹਨਾਂ ਨੇ ਪਲਾਨ ਕੀਤਾ ਫਿਰ?
ਨਹੀਂ ਨਹੀਂ, ਜੇਲ੍ਹ 'ਚ ਰਹਿਣ ਕਰਕੇ 381 ਦੇ ਜਿਹੜਾ ਜੇਲ੍ਹ ਦਾ ਇਹਦਾ ਤਜਰਬਾ ਹੈ, ਮੈਂ ਉਹ ਗੱਲ ਕਹੀ ਹੈ ਕਿ ਜਦੋਂ ਇਹ ਜੇਲ੍ਹ 'ਚ ਰਿਹਾ 381 ਦਾ, ਤੁਹਾਨੂੰ ਦੱਸਿਆ ਬੀ ਡਿਵੀਜ਼ਨ ਦਾ ਕੇਸ ਸੀਗਾ, ਉਹਦੇ 'ਚ ਜੇਲ੍ਹ 'ਚ ਰਹਿ ਕੇ ਇਹਨੇ ਗੱਲਾਂ ਸਿੱਖੀਆਂ ਵੀ ਆਪਾਂ ਅੱਗੇ ਤੋਂ ਜਿਹੜਾ ਵੀ ਕੰਮ ਕਰਨਾ, ਆਪਣੀ ਆਇਡੈਂਟੀਟੀ ਛੁਪਾਉਣੀ ਹੈ, ਸੀਸੀਟੀਵੀ ਤੋਂ ਬਚਣਾ ਹੈ ਤੇ ਗਲਵਜ਼ ਪਾਉਣੇ ਹੈ।
ਠੀਕ ਹੈ।
ਆਹ thank you.
ਸਾਰੇ ਟ੍ਰੇਸ ਹੋ ਗਏ। ਮੈਂ ਕਿਹਾ ਉਹਦੇ ਬਾਵਜੂਦ ਵੀ ਟ੍ਰੇਸ ਕਰ ਰਹੇ ਸੀ।
ਸਾਰਿਆਂ ਨੇ ਬਹੁਤ ਪ੍ਰੈਸ਼ਰ ਸੀਗਾ ਜੀ ਮੀਡੀਆ ਦਾ ਵੀ।